ਮੈਂ ਬਤੌਰ ਐਮਐਲਏ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ 2016 ਚ ਇੱਕ DO letter ਦਿੱਤਾ ਸੀ ਲਿਖ ਕੇ ਆਪਣੇ ਦਸਤਖਤਾਂ ਹੇਠ, ਜਿਹਦੇ 'ਚ ਮੈਂ ਦੱਸਿਆ ਸੀ ਕਿ ਤੁਹਾਡਾ ਨਜ਼ਦੀਕੀ ਰਿਸ਼ਤੇਦਾਰ, ਉਹਦੇ ਵਿੱਚ ਨਾਮ ਵੀ ਲਿਖਿਆ ਸੀ ਉਹਦਾ, ਕਿ ਗੁੰਡਾਗਰਦੀ, ਬਦਮਾਸ਼ੀ ਤੇ ਬੇੜਾ ਗਰਕ ਕਰਦਾ ਪਿਆ ਸ਼੍ਰੋਮਣੀ ਅਕਾਲੀ ਦਲ ਦੇ ਸਿਧਾਂਤਾਂ ਦਾ, ਇਹਨੂੰ ਰੋਕਿਆ ਜਾਵੇ, ਸਾਨੂੰ ਇਨਸਾਫ ਦਿੱਤਾ ਜਾਵੇ। ਤੇ ਸਰਦਾਰ ਬਾਦਲ ਨੇ ਸਾਨੂੰ ਬੜੇ ਪਿਆਰ ਨਾਲ ਵਿਸ਼ਵਾਸ ਦਿਵਾਇਆ ਕਿ ਤੁਹਾਡਾ ਇਹ ਹੱਲ ਕਰਾਂਗੇ। ਜਿਹੜੀ ਸ਼ਿਕਾਇਤ ਅਸੀਂ, ਜਿਹਦੀ ਸ਼ਿਕਾਇਤ ਕੀਤੀ ਸੀ, ਜਿਸ ਜਿਸ ਬੰਦੇ ਨਾਲ ਧੱਕਾ ਹੋਇਆ ਸੀ ਸਾਡੇ ਭਰਾ ਨਾਲ, ਉਹ 5 ਸਾਲ ਅੰਦਰ ਰਹਿ ਕੇ ਸੀਬੀਆਈ ਦੀ ਕੋਰਟ ਨੇ ਉਹਨੂੰ ਬਰੀ ਕੀਤਾ। ਸੀਬੀਆਈ ਦੀ ਕੋਰਟ ਨੇ। ਕਿਸੇ ਨੇ ਜਿਹੜਾ ਦੋਸ਼ੀ ਆ, ਜਿਹੜਾ ਜ਼ਮਾਨਤ ਤੇ ਆਇਆ, ਉਹਨੂੰ ਅੱਜ ਤੱਕ ਕਿਸੇ ਸਿੱਟ ਨੇ ਪੁੱਛਗਿੱਛ ਹੀ ਨਾ ਕੀਤੀ ਹੋਵੇ। ਜਾਂ ਜਿਨ੍ਹਾਂ ਦੀਆਂ ਮਾਵਾਂ ਦੇ ਪੁੱਤ ਇਸ ਨਸ਼ੇ ਕਰਕੇ ਇੱਥੋਂ ਧਰਤੀ ਤੋਂ ਗਏ ਹੋਣ। ਕੋਈ ਸਰਕਾਰ ਆਵੇ, ਕੋਈ ਜਾਵੇ, ਉਹੀ ਜਿਹੜੇ ਬਸ਼ਿੰਦੇ ਆ, ਉਹ ਜਿਹੜੇ ਕਾਰ ਮਾਫੀਆ, ਉਹੀ ਹੀ ਕਰਦੇ ਪਏ ਆ ਜਿਹੜੇ ਪੁਰਾਣੇ ਆ। ਸਰਕਾਰਾਂ ਬਦਲਦੀਆਂ, ਮਾਫੀਆ ਪੁਰਾਣੇ ਹੀ ਕਰੀ ਜਾਂਦੇ ਪਏ ਆ। ਤੇ ਜੋ ਉਹਨਾਂ ਨੇ ਸਵਾਲ ਮੈਨੂੰ ਕੀਤੇ, ਉਹਦੇ ਸਬੰਧ 'ਚ ਅੱਜ ਸਿੱਟ ਦੇ ਜੋ ਮੰਗੇ ਉਹ ਦੇ ਕੇ ਆਏ ਜਵਾਬ।
Ajnala ਸਾਹਿਬ, ਕਿੰਨੇ ਕੁ ਸਵਾਲ ਪੁੱਛੇ ਅੱਜ?
ਪੰਜਾਬ ਦੀ ਬਿਹਤਰੀ ਲਈ ਇਹ ਕੋਈ ਸਿਆਸੀ ਰੋਟੀ ਸੇਕਣ ਲਈ ਨਹੀਂ ਦਿੱਤੇ ਜਾਂ ਪੰਥਕ ਮਖੌਟਾ ਪਾ ਕੇ ਪੰਜਾਬ ਨੂੰ ਗੁੰਮਰਾਹ ਕਰਨ ਦੀ।
ਜੀ। ਜੀ ਜੀ।
ਮੈਂ ਬਤੌਰ ਭਾਜਪਾ ਦਾ ਕਾਰਿਆਕਰਤਾ, ਹੁਣ ਮੈਂ ਸ਼੍ਰੀ ਨਰਿੰਦਰ ਮੋਦੀ ਜੀ, ਜਿਹੜੇ ਸਾਡੇ ਭਾਰਤ ਦੇ ਪ੍ਰਧਾਨ ਮੰਤਰੀ ਆ, ਆਨ ਬਾਨ ਸ਼ਾਨ ਭਾਰਤ ਦੀ ਤੇ ਤੇਜਸਵੀ ਪ੍ਰਧਾਨ ਮੰਤਰੀ ਨੇ, ਗ੍ਰਹਿ ਮੰਤਰੀ ਸਾਡੇ ਅਮਿਤ ਸ਼ਾਹ ਜੀ, ਸਾਡੇ ਰਾਸ਼ਟਰ ਦੇ ਪ੍ਰਧਾਨ ਜੇਪੀ ਨੱਡਾ ਜੀ, ਸਾਡੇ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਸਾਹਿਬ, ਜਿਨ੍ਹਾਂ ਦਾ ਆਸ਼ੀਰਵਾਦ ਪ੍ਰਾਪਤ ਆ, ਉਹ ਕਹਿੰਦੇ ਕਿ ਨਸ਼ੇ ਖਿਲਾਫ ਕੋਈ ਵੀ ਕੁਰਬਾਨੀ ਕਰਨੀ ਪਵੇ, ਕਿਸੇ ਤਰ੍ਹਾਂ ਵੀ ਕੋਈ ਵੀ ਨਸ਼ੇ ਨੂੰ ਬਰਦਾਸ਼ਤ ਨਹੀਂ ਕਰਨਾ।
ਨੀਚੇ ਰੱਖ ਲੈ ਗੁਰੂ, ਪਿੱਛੋਂ ਨਹੀਂ ਆ ਰਹੀ। ਜੀ ਜੀ। ਜੀ ਜੀ। ਜੀ।
ਇੱਥੇ ਤਗੜੇ ਹੋ ਕੇ ਪੰਜਾਬ, ਪੰਜਾਬੀਅਤ ਤੇ ਆਉਣ ਵਾਲੀ ਪੀੜ੍ਹੀ ਨੂੰ ਬਚਾਉਣਾ ਹੈ।
ਬੋਨੀ ਜੀ, ਜਿਹੜਾ ਮਾਮਲਾ 2021 ਦੇ ਵਿੱਚ ਤੁਹਾਡੀ ਸ਼ਿਕਾਇਤ ਤੇ ਹੋਇਆ ਸੀ ਦਰਜ, ਪੂਰਾ ਮਾਮਲਾ ਹੈ ਕੀ? ਜਗਜੀਤ ਸਿੰਘ ਦੀ ਕੀ ਭੂਮਿਕਾ ਹੈ? ਜਗਜੀਤ ਸਿੰਘ ਦੀ ਕੀ ਭੂਮਿਕਾ ਹੈ?
ਮੈਂ ਬੇਨਤੀ ਕਰਦਾ, ਖਾਸ ਕਰਕੇ ਤੁਹਾਨੂੰ ਮੈਂ ਪ੍ਰੈਸ ਵਾਲਿਆਂ ਵੀਰਾਂ ਨੂੰ ਬੇਨਤੀ ਕਰਦਾ, ਜਾਈਦੇ ਜ਼ਿਆਦਾ ਹਾਈਪਰ ਨਾ ਹੋਵੋ। ਇੱਕ ਇੱਕ ਨੂੰ ਮਿਲ ਕੇ ਜਾਊਂ, ਇੱਕ ਨੂੰ ਦੱਸ ਕੇ ਜਾਊਂ। ਇਹ ਤੁਹਾਡੇ ਹਰ ਇੱਕ ਦਾ ਸਵਾਲ ਦਾ ਜਵਾਬ ਦੇ ਜਾਵਾਂਗੇ। ਇਹ ਪੰਜਾਬ ਦੀ ਗੱਲ ਹੁੰਦੀ ਪਈ ਆ, ਕੋਈ ਪਰਸਨਲ ਕਿਸੇ ਵਿਅਕਤੀ ਵਿਸ਼ੇਸ਼ ਦੀ ਗੱਲ ਨਹੀਂ ਹੁੰਦੀ ਪਈ। ਜਿਹੜਾ ਤੁਸੀਂ 21 ਦੀ ਗੱਲ ਕਰਦੇ ਪਏ ਜੇ, ਮੈਂ ਤੁਹਾਨੂੰ ਸਾਰੇ ਵੀਰਾਂ ਨੂੰ ਦੱਸਣਾ ਚਾਹੁੰਦਾ, ਮੈਂ ਬਤੌਰ ਐਮਐਲਏ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ 2016 ਚ ਇੱਕ DO letter ਦਿੱਤਾ ਸੀ ਲਿਖ ਕੇ ਆਪਣੇ ਦਸਤਖਤਾਂ ਹੇਠ, ਜਿਹਦੇ 'ਚ ਮੈਂ ਦੱਸਿਆ ਸੀ ਕਿ ਤੁਹਾਡਾ ਨਜ਼ਦੀਕੀ ਰਿਸ਼ਤੇਦਾਰ, ਉਹਦੇ ਵਿੱਚ ਨਾਮ ਵੀ ਲਿਖਿਆ ਸੀ ਉਹਦਾ, ਕਿ ਗੁੰਡਾਗਰਦੀ, ਬਦਮਾਸ਼ੀ ਤੇ ਬੇੜਾ ਗਰਕ ਕਰਦਾ ਪਿਆ ਸ਼੍ਰੋਮਣੀ ਅਕਾਲੀ ਦਲ ਦੇ ਸਿਧਾਂਤਾਂ ਦਾ, ਇਹਨੂੰ ਰੋਕਿਆ ਜਾਵੇ, ਸਾਨੂੰ ਇਨਸਾਫ ਦਿੱਤਾ ਜਾਵੇ। ਤੇ ਸਰਦਾਰ ਬਾਦਲ ਨੇ ਸਾਨੂੰ ਬੜੇ ਪਿਆਰ ਨਾਲ ਵਿਸ਼ਵਾਸ ਦਿਵਾਇਆ ਕਿ ਤੁਹਾਡਾ ਇਹ ਹੱਲ ਕਰਾਂਗੇ। ਜਿਹੜੀ ਸ਼ਿਕਾਇਤ ਅਸੀਂ, ਜਿਹਦੀ ਸ਼ਿਕਾਇਤ ਕੀਤੀ ਸੀ, ਜਿਸ ਬੰਦੇ ਨਾਲ ਧੱਕਾ ਹੋਇਆ ਸੀ ਸਾਡੇ ਭਰਾ ਨਾਲ, ਉਹ 5 ਸਾਲ ਅੰਦਰ ਰਹਿ ਕੇ CBI ਦੀ ਕੋਰਟ ਨੇ ਉਹਨੂੰ ਬਰੀ ਕੀਤਾ, CBI ਦੀ ਕੋਰਟ ਨੇ।
ਜੀ ਜੀ।
ਤੇ ਅਸੀਂ ਤੇ ਹਮੇਸ਼ਾ ਹੀ ਸੱਚਾਈ, ਹੱਕ ਸੱਚ ਦੀ ਗੱਲ ਕਰਦੇ ਹਾਂ। ਇਹ ਜਿਹੜੀ ਧਰਤੀ ਆ ਪੰਜਾਬ ਦੀ, ਗੁਰੂਆਂ, ਪੀਰਾਂ, ਪੈਗੰਬਰਾਂ, ਸ਼ਹੀਦਾਂ ਦੀ ਧਰਤੀ ਆ।
ਜੀ।
ਤੇ ਖਾਲਸਾ ਜੀ, ਜਿਸ ਗੁਰੂ ਨੇ ਉਪਦੇਸ਼ ਦਿੱਤਾ ਹੋਵੇ ਨਾਮ ਜਪਣ ਦਾ, ਕਿਰਤ ਕਰਨ ਦਾ, ਵੰਡ ਕੇ ਛਕਣ ਦਾ, ਉਹ ਤੋਂ ਹਟ ਕੇ ਆਪਾਂ ਪੰਥਕ ਜਾਅਲੀ ਮਖੌਟੇ ਪਾ ਕੇ ਗੁੰਮਰਾਹ ਕਰਕੇ ਮਗਰਮੱਛਾਂ ਦੇ ਹੰਝੂ ਕੱਢਦੇ ਹੋਏ, ਮੈਂ ਦੱਸਣਾ ਚਾਹਾਂਗਾ, ਜਿਨ੍ਹਾਂ ਦੀਆਂ ਮਾਵਾਂ ਦੇ ਪੁੱਤ ਇਸ ਨਸ਼ੇ ਕਰਕੇ ਇੱਥੋਂ ਧਰਤੀ ਤੋਂ ਗਏ ਹੋਣ, ਜਿਨ੍ਹਾਂ ਭੈਣਾਂ ਦੇ ਭਰਾ ਗਏ ਹੋਣ, ਵੀਰ ਗਏ ਹੋਣ, ਜਿਨ੍ਹਾਂ ਦੇ ਚੁੱਲ੍ਹੇ ਨਾ ਬਲਦੇ ਹੋਣ, ਜੋ ਪੰਜਾਬ ਅੱਜ ਦੀ ਤਰੀਕ 'ਚ ਜਿਹੜੀ ਪੰਜਾਬ 'ਚ ਆ, ਇਹ ਲੋਕ ਕਹਿੰਦੇ ਬਾਹਰ ਭੱਜਦੇ ਪਏ, ਲੋਕ ਇਸ ਕਰਕੇ ਨਹੀਂ ਭੱਜਦੇ ਪਏ ਕਿ ਇੱਥੇ ਕੰਮਕਾਜ ਨਹੀਂ, ਆਪਣੀ ਖੇਤੀਬਾੜੀ ਨਹੀਂ ਜਾਂ ਕੁਛ ਨਹੀਂ ਆ।
ਬੋਨੀ ਜੀ,
ਇੱਥੇ ਸੇਫਟੀ ਹੈ ਨਹੀਂ ਆ, ਇੱਥੇ ਸੇਫਟੀ ਹੈ ਨਹੀਂ ਆ। ਇੱਥੇ ਕੋਈ ਧਰਮ ਦਾ, ਕੋਈ ਮਜ਼ਹਬ ਦਾ, ਕੋਈ ਇਹ ਮੈਂ ਤੁਹਾਡੇ ਮਾਧਿਅਮ ਨਾਲ ਜਿੰਨੇ ਵੀਰ ਖਲੋਤੇ ਜੇ ਆ ਸਾਡੇ ਮੀਡੀਆ ਵਾਲੇ, ਮੈਂ ਇਹ ਪੰਜਾਬ ਦੀ ਲੋਕਾਂ ਦੇ ਮਨ ਦੀ ਜਿਹੜੀ ਟੀਸ ਆ, ਲੋਕ ਤੇ ਸਰਕਾਰ ਦੇ ਵਿੱਚ ਵੀ, ਆਪਣੀ ਸਰਕਾਰ ਦੇ ਵਿੱਚ ਵੀ ਡਟ ਕੇ ਇਹਨਾਂ ਦੀ ਗੁੰਡਾਗਰਦੀਆਂ, ਬਦਮਾਸ਼ੀਆਂ ਦਾ ਪਰਦਾਫਾਸ਼ ਕੀਤਾ ਹੈ। ਪਰ
21 ਚ ਦੁਬਾਰਾ ਫੇਰ ਜਾ ਕੇ ਤੁਸੀਂ ਉਹਨਾਂ ਨੇ ਸਟੇਜਾਂ ਸਾਂਝੀਆਂ ਕਿਉਂ ਕੀਤੀਆਂ?
21 ਨੂੰ ਜੇ ਮੈਂ ਕੀਤੀਆਂ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਮੇਰੇ ਘਰ ਆਏ ਸੀ, ਮੈਨੂੰ ਵਿਸ਼ਵਾਸ ਦਵਾਇਆ ਸੀ।
ਨਹੀਂ, ਪਰ ਤੁਸੀਂ ਤਾਂ
ਮੈਂ ਸੁਣ, ਜਵਾਬ ਤੇ ਲੈ ਲਾ, ਜਵਾਬ ਤੇ ਲੈ। ਮੇਰੇ ਜਵਾਬ ਤੇ ਲੈ, ਧੱਕੇ ਤੁਸੀਂ ਆਪੇ ਪਵਾ ਲਈ ਤੇ ਜਾਂ ਆਪੇ ਲਵਾ ਲਈ ਤੇ, ਪਹਿਲਾਂ ਜਵਾਬ ਤੇ ਲਓ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਮੈਨੂੰ ਵਿਸ਼ਵਾਸ ਦਵਾਇਆ ਸੀ ਕਿ ਤੈਨੂੰ ਇਹਦੇ ਕੋਲ ਜਾਣ ਦੀ ਲੋੜ ਨਹੀਂ, ਮੇਰੇ ਰਿਸ਼ਤੇਦਾਰ ਕੋਲ ਮੈਂ ਬੈਠਾ। ਤੇ ਜਦੋਂ ਸਾਡੀ ਇਹਨੇ 22 ਚ ਮੰਜੀ ਠੋਕੀ, ਮੈਂ ਫੇਰ ਸਰਦਾਰ ਸੁਖਬੀਰ ਸਿੰਘ ਬਾਦਲ ਕੋਲ ਗਿਆ, ਸਾਰਾ 3500 4000 ਵੋਟ ਤੇ ਹਰਿਆ, ਤੇ ਹਰਾਇਆ ਇਹਦੇ ਰਿਸ਼ਤੇਦਾਰ ਨੇ ਹੀ। ਤੇ ਉਹ ਚਲੋ ਸਾਡੀ ਸੁਣਵਾਈ ਨਹੀਂ ਹੋਣੀ, ਸਾਡੀ ਪੱਗ ਨੂੰ ਹੱਥ ਪਾ ਲੈਣਾ, ਤੇ ਦੱਸੋ ਹੀ ਕਰਨਾ ਕੀ?
ਬੋਨੀ ਜੀ, ਜੇ ਦੇਖਿਆ ਜਾਵੇ ਤਾਂ ਇਹ ਪੂਰੇ ਮਾਮਲੇ ਡਰੱਗ ਦੇ ਬਹੁਤ ਲੰਮੇ ਸਮੇਂ ਤੋਂ ਪੰਜਾਬ ਦੇ ਵਿੱਚ ਚੱਲ ਰਹੇ ਆ। ਕੀ ਲੱਗਦਾ ਕਿ ਪੋਲੀਟੀਕਲ ਵੈਂਡੇਟਾ ਹੈ, ਕਿ ਸਿਆਸਤ ਹੋ ਰਹੀ ਹੈ ਤੇ ਸਿਆਸਤ ਦੇ ਮੱਦੇਨਜ਼ਰ ਜਿਹੜੀ ਹੁਣ ਇੱਕ ਜਿਹੜੀ ਚਾਰਾਜੋਈ ਸਿੱਟ ਕਰ ਰਹੀ ਹੈ, ਲੱਗਦਾ ਕਿ ਸਿੱਟ ਇਸ ਮਾਮਲੇ ਦੇ ਵਿੱਚ ਕੁਝ ਕੱਢੇਗੀ?
ਮੈਂ ਉਸ ਸੱਚੇ ਪਾਤਸ਼ਾਹ ਧੰਨਵਾਦ ਕਰਦਾ, ਉਸ ਮਾਲਕ ਦਾ। ਸਰਦਾਰ ਬਾਦਲ ਚ ਵੇਲੇ ਵੀ ਸ਼੍ਰੋਮਣੀ ਅਕਾਲੀ ਦਲ ਵੇਲੇ ਵੀ ਸਿੱਟ ਬਣੀ ਸੀ।
ਕਾਂਗਰਸ ਦੀ ਸਰਕਾਰ 'ਚ ਵੀ ਸਿੱਟ ਬਣੀ ਤੇ ਹੁਣ ਵੀ ਬਣੀ ਆ। ਪਰ ਮੈਂ ਪਰਮਾਤਮਾ ਦੇ ਘਰ 'ਚ ਦੇਰ ਜ਼ਰੂਰ ਆ, ਅੰਧੇਰ ਨਹੀਂ ਆ। ਕਿਸੇ ਨੇ ਜਿਹੜਾ ਦੋਸ਼ੀ ਆ, ਜਿਹੜਾ ਜ਼ਮਾਨਤ ਲਿਆ ਆ, ਉਹਨੂੰ ਅੱਜ ਤੱਕ ਕਿਸੇ ਸਿੱਟ ਨੇ ਪੁੱਛ ਗਿੱਛ ਹੀ ਨਾ ਕੀਤੀ ਹੋਵੇ। ਕਈ ਮਾਵਾਂ ਦੇ ਪੁੱਤ ਰੁੱਲ ਗਏ, ਕਈਆਂ ਕਈਆਂ ਮੇਰੇ ਤੇ ਤੋਹਮਤ ਬਾਈ ਲਾਉਂਦੇ ਸਿਕਿਉਰਟੀਆਂ ਦੀ। ਸਿਕਿਉਰਿਟੀ ਕਿੱਥੇ ਮਾਝੇ ਦੀ ਧਰਤੀ ਨਾ ਜਿਹੜੀ ਮਾਝੇ ਦੀ, ਉੱਥੇ ਸਿਕਿਉਰਿਟੀ ਨਹੀਂ ਲੋੜ, ਉੱਥੇ ਤੇ ਆਸ਼ੀਰਵਾਦ ਤੇ ਰਹਿਮਤਾਂ ਵੱਡਿਆਂ ਦੀ ਲੋੜ ਆ।
ਆਪਣਾ ਬੋਨੀ ਸਾਹਿਬ, ਇੱਕ ਮਾਈਨਿੰਗ ਦਾ ਮਾਮਲਾ ਵੀ ਇੱਕ ਨਾਲ ਜੁੜਿਆ ਹੋਇਆ ਸੀ ਕਾਫੀ ਲੰਮੇ ਸਮੇਂ ਤੋਂ, ਜਦੋਂ ਸਰਹੱਦੀ ਬਾਰਡਰ ਏਰੀਆ ਦੇ ਉੱਤੇ ਮਾਈਨਿੰਗ ਨੂੰ ਲੈ ਕੇ ਵੀ ਇਸ ਮਾਮਲੇ ਨੂੰ ਪੂਰੀ ਤਰ੍ਹਾਂ ਜੋੜਿਆ ਗਿਆ ਮਜੀਠੀਆ ਸਾਹਿਬ ਨਾਲ। ਲੱਗਦਾ ਕਿ ਉਸ ਮਾਈਨਿੰਗ ਦੇ ਮਾਮਲੇ ਦੇ ਵਿੱਚ ਵੀ ਜੀ
ਅੱਜ ਦੇ ਤਰੀਕ 'ਚ ਇਹ ਜਿਹੜਾ ਮਾਈਨਿੰਗ ਹੈ ਨਾ ਮਾਈਨਿੰਗ, ਮੈਂ ਤੇ ਅੱਗੇ ਵੀ ਸਿੱਟ ਨੇ ਵੀ ਕਈ ਉਹਨਾਂ ਨੇ ਸਵਾਲ ਕੀਤੇ, ਜਵਾਬ ਦਿੱਤੇ ਆ।
ਜੀ ਜੀ
ਮਾਈਨਿੰਗ ਕੋਈ ਸਰਕਾਰ ਆਵੇ ਕੋਈ ਜਾਵੇ, ਉਹੀ ਜਿਹੜੇ ਬਸ਼ਿੰਦੇ ਆ, ਉਹ ਜਿਹੜੇ ਕਾਰ ਮਾਫੀਆ ਉਹੀ ਕਰਦੇ ਪਏ ਆ।
ਜੀ ਜੀ
ਜਿਹੜੇ ਪੁਰਾਣੇ ਆ, ਸਰਕਾਰਾਂ ਬਦਲਦੀਆਂ, ਮਾਫੀਆ ਪੁਰਾਣੇ ਹੀ ਕਰੀ ਜਾਂਦੇ ਪਏ ਆ।
ਕਿੰਨੇ ਹੋਰ ਨਾਲ ਆਏ ਨੇ, ਕਿੰਨਾਂ ਨਾਲ ਪੁੱਛ
ਮੇਰੇ ਨਾਲ ਮੇਰੇ ਵੱਡੇ ਭਰਾ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸਾਹਿਬ ਮਨਜੀਤ ਸਿੰਘ ਮੰਨਾ ਜੀ, ਸਾਬਕਾ ਵਿਧਾਇਕ ਨੇ, ਸਾਬਕਾ CPS ਨੇ, ਸਾਡੇ ਆਪਣੇ tarn taran ਜ਼ਿਲ੍ਹੇ ਦੇ ਪ੍ਰਧਾਨ ਸਰ ਹਰਜੀਤ ਸਿੰਘ ਮੀਆਂਵਿੰਡ ਜੀ, ਸਾਡੇ ਗੌਰ ਸਾਹਿਬ ਜਨਰਲ ਸੈਕਟਰੀ ਨੇ OBC ਮੋਰਚੇ ਦੇ, ਸਾਡੇ ਸਰ ਹਰਦੀਪ ਸਿੰਘ ਜੀ ਗਿੱਲ ਸਾਡੇ ਇਹ ਵੀ SC ਮੋਰਚੇ ਦੇ ਜਨਰਲ ਸੈਕਟਰੀ ਨੇ।
Boni ਜੀ, ਜੇ ਦੇਖਿਆ ਜਾਵੇ ਤਾਂ ਇਹਦੇ ਪੂਰੇ ਜਿਹੜਾ ਮਾਮਲਾ ਹੈ, ਡਰੱਗ ਦਾ ਮਾਮਲਾ ਹੈ, ਲੱਗਦਾ ਕਿ ਪੰਜਾਬ ਸਰਕਾਰ ਕੁਝ ਕੱਢਣਾ ਚਾਹੁੰਦੀ ਹੈ ਜਾਂ ਕੇਂਦਰ ਸਰਕਾਰ ਇਹਦੇ ਵਿੱਚ ਕਿੰਨੇ ਕੁ ਇਨਵੋਲਵਮੈਂਟ ਦੇ ਨਾਲ ਸਾਫ਼ ਸਫਾਈ ਕਰਨੀ ਚਾਹੁੰਦੀ ਹੈ?
Boni ਜੀ, ਪਹਿਲਾਂ
ਕੇਂਦਰ ਸਰਕਾਰ ਨੇ ਮੋਦੀ ਸਾਹਿਬ ਦੀ ਰਹਿਨੁਮਾਈ, ਸਾਡੇ ਉਹਨਾਂ ਦੀ ਰਹਿਨੁਮਾਈ ਦੇ ਹੇਠ, ਅਮਿਤ ਸ਼ਾਹ ਜੀ ਸਾਡੇ ਗ੍ਰਹਿ ਮੰਤਰੀ ਦੀ ਰਹਿਨੁਮਾਈ ਹੇਠ, ਸਾਡੀ ਰਾਸ਼ਟਰ ਪ੍ਰਧਾਨ ਜਿਹੜੇ ਸਾਡੇ ਉਹਨਾਂ ਦੀ ਰਹਿਨੁਮਾਈ ਹੇਠ ਮਨ ਬਣਾਇਆ ਨਸ਼ਾ ਜੜੋਂ ਪੰਜਾਬ 'ਚ ਖਤਮ ਕਰਨਾ, ਗੁੰਡਾਗਰਦੀ ਖਤਮ ਕਰਨੀ ਆ। ਇਹਦੇ ਲਈ ਕੋਈ ਵੀ ਕੁਰਬਾਨੀ ਦੇਣੀ ਪਈ BJP ਨੂੰ ਤੇ ਮੋਢੇ ਨਾਲ ਮੋਢਾ ਜੋੜ ਕੇ ਅੱਗੇ ਲੱਗ ਕੇ ਹੀ ਦੇਵਾਂਗੇ।
ਬੋਨੀ ਜੀ, ਪਹਿਲਾਂ ਹਾਈ ਕੋਰਟ ਨੇ ਤੁਹਾਡੇ ਤੇ ਟਿੱਪਣੀਆਂ ਕੋਈ ਕੀਤੀਆਂ ਸੀਗੀਆਂ ਵੀ ਇਹਨਾਂ ਦੀ ਗਵਾਹੀ ਨਹੀਂ ਮੰਨੀ ਜਾ ਸਕਦੀ, ਫਿਰ ਤੁਸੀਂ ਪਟੀਸ਼ਨ ਵੀ ਪਾਈ ਸੀਗੀ ਤੇ ਉਹ ਪਟੀਸ਼ਨ ਵੀ ਤੁਹਾਡੀ ਰੱਦ?
ਪੰਜਾਬ ਸਰਕਾਰ ਦੀ ਭੂਮਿਕਾ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਗਵਾਹੀ ਨਹੀਂ ਮੰਨੀ ਜਾ ਸਕਦੀ।
ਹਾਂ, ਪਹਿਲਾਂ ਤੁਹਾਡੀ
ਕਦੀ ਕੋਰਟ ਤੇ ਮਨਾ ਕਰਦੀ ਨਹੀਂ ਗਵਾਹੀ ਨੂੰ, ਭਾਵੇਂ ਝੂਠੀ ਕਰੋ ਸੱਚੀ ਕਰੋ, ਤੇ ਸਾਰਿਆਂ ਦੀ ਗਵਾਹੀਆਂ ਲੈਂਦੇ ਆ ਤੇ ਉਹਨਾਂ ਨੇ ਫਿਰ ਜੱਜ ਸਾਹਿਬ ਨੇ ਵੇਖਣਾ ਹੁੰਦਾ, ਕੋਈ ਗੱਲ ਹੀ ਨਹੀਂ ਇਹੋ ਜਿਹੀ।
ਪਹਿਲਾਂ ਜਿਹੜੇ ਗਵਾਹ ਤੁਹਾਡੇ ਹੋਏ
ਬੋਨੀ ਜੀ, ਜੇ ਦੇਖਿਆ ਜਾਵੇ
ਇਹ ਤੇ ਮੇਰੀ ਗੱਲ ਸੁਣੋ, ਜਿਹੜਾ ਦਾਗ ਪੰਜਾਬ ਦੇ ਨਸ਼ੇ ਦੇ ਡਰੱਗ ਮਾਮਲੇ ਲੱਗਾ ਆ, ਮੈਂ ਦੱਸਣਾ ਚਾਹਾਂਗਾ ਜਿਹੜਾ ਨਸ਼ੇ ਦਾ ਆ, ਇਹ ਸਿਰਫ ਭਾਰਤੀ ਜਨਤਾ ਪਾਰਟੀ ਖਤਮ ਕਰ ਸਕਦੀ ਹੈ ਪੰਜਾਬ ਵਾਲਿਓ। ਮੈਂ ਤੁਹਾਡੇ ਮਾਧਿਅਮ ਨਾਲ ਦੱਸਣਾ ਚਾਹਾਂਗਾ, ਇਹ ਨਸ਼ਾ ਪੰਜਾਬ ਹੀ ਮੁਕਾ ਸਕਦਾ ਆ, ਪੰਜਾਬ ਦੇ ਵਿੱਚ ਭਾਜਪਾ ਹੀ ਬਚਾ ਸਕਦੀ ਹੈ ਨਰਿੰਦਰ ਮੋਦੀ ਜੀ ਦੀ ਅਗਵਾਈ 'ਚ। ਇਹ ਗੁੰਡਾਗਰਦੀ, ਇਹ ਬੇਰੁਜ਼ਗਾਰੀ, ਪੰਜਾਬ 4.5 ਲੱਖ ਕਰੋੜ ਦੇ ਕਰਜ਼ੇ ਥੱਲੇ ਅੱਜ ਦੀ ਤਰੀਕ 'ਚ। ਲੋਕਾਂ ਨੇ ਅਕਾਲੀ ਵੀ ਵੇਖ ਲਏ ਆ, ਲੋਕਾਂ ਨੇ ਆਪਣੇ ਕਾਂਗਰਸੀ ਵੇਖ ਲਈ ਆ, ਲੋਕਾਂ ਨੇ ਮੌਜੂਦਾ ਸਰਕਾਰ ਵੀ ਵੇਖ ਲਈ ਆ। ਮੈਂ ਹਰ ਇੱਕ ਨੂੰ ਪੰਜਾਬੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਆ ਯੂਪੀ ਲਾਗੇ ਸੂਬਾ ਆ, ਉੱਥੇ ਨਸ਼ੇ, ਗੁੰਡਾਗਰਦੀ ਤੇ ਆਰਥਿਕ ਪੱਖੋਂ ਵੇਖੋ ਕਿੱਥੇ ਚਲ ਗਏ ਆ। ਪੰਜਾਬ ਜਿਹੜਾ ਜਿੱਥੇ ਫੜਾਂ ਮਾਰਦੇ ਆ ਵੱਡੇ ਤੀਸ ਖਾਨ ਜਿਹੜੇ ਲੀਡਰ ਬਣੇ ਆ, ਆਪਣਿਆਂ ਨੂੰ ਸੋ ਕਾਲਡ ਬਣੇ ਆ, ਉਹ ਮੈਂ ਦੱਸਣਾ, ਉਹਨਾਂ ਕੋਲ ਮੈਂ ਦੱਸਣਾ ਚਾਹੁੰਦਾ ਕਿ ਇਹ ਜਿਹੜੇ ਪੰਜਾਬ ਆ ਆਰਥਿਕ ਤੌਰ ਤੇ ਚੌਥੇ ਨੰਬਰ ਤੇ ਹੀ, ਤੇ ਹਰਿਆਣਾ ਜਿਹੜਾ ਨਾਲ ਦਾ ਸੂਬਾ, ਉਹ ਵੀ ਸਾਡੇ ਨਾਲ ਖੇਤੀਬਾੜੀ ਸੂਬਾ ਆ, ਉਹ 18ਵੇਂ ਨੰਬਰ ਤੇ ਸੀ। ਤੇ ਅੱਜ ਦੀ ਤਰੀਕ 'ਚ ਆਪਾਂ ਪੰਜਾਬ ਵਾਲੇ 18ਵੇਂ ਦੇ ਤੇ ਇਹ ਚੌਥੇ ਦੇ ਆਏ ਪਏ ਨੇ।
ਤੁਹਾਡੇ ਵੱਲੋਂ ਕਿਹਾ ਗਿਆ ਸੀ ਬਿਆਨ ਦਿੱਤੇ ਜਾਂਦੇ ਨੇ ਕਾਫੀ ਵਾਰੀ, ਪਰ ਬਿਆਨ ਉੱਚ ਅਦਾਲਤ ਤੇ ਪਹੁੰਚਦੇ ਨਹੀਂ, ਉੱਪਰ ਤੱਕ ਬਿਆਨਾਂ ਦੀ ਸੁਣਵਾਈ ਨਹੀਂ ਕੀਤੀ ਜਾਂਦੀ। ਕੀ ਲੱਗਦਾ ਹੁਣ ਅੱਜ ਦੇ ਜਿਹੜੇ ਬਿਆਨ ਦੇ ਕੇ ਆਏ ਉਹਦੀ ਸੁਣਵਾਈ ਕੀਤੀ ਜਾਏਗੀ ਅੱਗੇ ਤੱਕ?
ਮੈਨੂੰ ਉਸ ਪੂਰਾ ਵਿਸ਼ਵਾਸ ਹੈ ਉਸ ਸੱਚੇ ਪਾਤਸ਼ਾਹ ਦੇ, ਸਾਹਿਬ ਗੁਰੂ ਗ੍ਰੰਥ ਸਾਹਿਬ ਦੇ ਉਸ ਮਾਲਕ ਦੇ, ਕਿ ਦੋਸ਼ੀ ਜਿਹੜਾ ਵੀ ਬਣਦਾ ਦੋਸ਼ੀ ਨੂੰ ਸਜ਼ਾ ਜ਼ਰੂਰ ਮਿਲੂਗੀ।
ਦੁਬਾਰਾ ਹੁਣ ਕਦੋਂ ਬੁਲਾਇਆ ਗਿਆ ਤੁਹਾਨੂੰ?
ਬੋਨੀ ਜੀ, ਇਹ ਦੇਖ ਕੇ ਬੋਨੀ ਜੀ
ਦੁਬਾਰਾ ਵੀ ਬੁਲਾਇਆ ਗਿਆ ਜੀ?
ਹਾਂਜੀ, ਜਦੋਂ ਜਿੱਥੇ ਡਰੱਗ ਦੇ ਮਸਲੇ ਸੱਦਣਗੇ, ਜਿੱਥੇ ਵੀ ਸੱਦਣਗੇ, ਕੋਈ ਵੀ ਸੱਦੇਗਾ, ਦਿਨੇ ਸੱਦੇ, ਰਾਤ ਸੱਦੇ, ਤਗੜੇ ਹੋ ਕੇ ਅਸੀਂ
ਦੁਬਾਰਾ ਵੀ ਬੁਲਾਇਆ ਗਿਆ?
ਬੋਨੀ ਜੀ, ਇਸ ਮਾਮਲੇ ਡਰੱਗ ਮਾਮਲੇ, ਬੋਨੀ ਜੀ, ਡਰੱਗ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਦੀ ਭੂਮਿਕਾ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਇਹਦਾ ਖਾਤਮਾ ਕਰਾਂਗੇ।
ਕਿ ਲੱਗਦਾ ਕਿ ਸਰਕਾਰ ਕੁਛ ਇਸ ਜਿਹੜਾ ਮਾਮਲੇ ਦੇ ਵਿੱਚ ਕੁਝ ਕੱਢਣਾ ਚਾਹੁੰਦੀ ਸੀ?
ਮੈਂ ਤੇ ਹੁਣੇ ਪਹਿਲਾਂ ਹੀ ਬੋਲ ਛੱਡਿਆ ਕਿ ਤੁਸੀਂ ਸਾਰੇ ਵੇਖ ਲਏ ਆ, ਇਹ ਖਾਤਮਾ ਸਿਰਫ ਭਾਜਪਾ ਹੀ ਕਰ ਸਕਦੀ ਆ, ਕਿਸੇ ਦੇ ਵੱਸ ਦਾ ਰੋਗ ਨਹੀਂ, ਹੋਰ ਕਿਸੇ ਕੋਈ ਸਰਕਾਰ ਦੇ ਵੱਸ ਦਾ ਰੋਗ ਨਹੀਂ ਆ। ਇਹ ਸਿਰਫ ਭਾਰਤੀ ਜਨਤਾ ਪਾਰਟੀ ਕਰ ਸਕਦੀ ਆ ਆਪਣੇ ਮੋਦੀ ਸਾਹਿਬ ਦੇ ਰਹਿਨੁਮਾਈ ਹੇਠ।